ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ ਤੇ ਖਰੀਦ ਸਕੋ। ਅਗਰ ਅੱਜ ਵਾਲੇ ਜਿਹੜੇ ਆਪਣੇ ਸੂਟ ਨੇ, ਪਿਓਰ ਕੈਮਰਿਕ ਦੇ ਸੂਟ ਨੇ, ਜੋ ਕਿ ਆਪਾਂ ਨੇ ਬਾਟਮ ਵਰਕ ਕਰਵਾਏ ਹੋਏ ਨੇਗੇ। ਬਹੁਤ ਸੋਹਣੇ ਵਰਕ ਹੋਏ ਹੋਏ ਨੇ ਸੂਟ ਤੇ ਇਹ ਆਪਾਂ ਖੁਦ ਹੀ ਵਰਕ ਕਰਵਾਏ ਨੇ। ਕਾਫੀ ਭੈਣਾਂ ਦਾ ਮੈਸੇਜ ਆ ਰਿਹਾ ਸੀ ਵੀ ਸਾਨੂੰ ਵਰਕ ਵਾਲੇ ਸੂਟ ਚਾਹੀਦੇ ਨੇ, ਬਾਟਮ ਵਰਕ ਵਾਲੇ। ਆਪਾਂ ਤੁਹਾਡੇ ਲਈ ਸਾਰੇ ਸੂਟ ਬਹੁਤ ਸੋਹਣੇ ਤਿਆਰ ਕੀਤੇ ਨੇਗੇ। ਸੂਟ ਇਹ ਆਪਾਂ ਸਾਰੇ ਖੁਦ ਰੈਡੀ ਕਰਵਾਏ ਨੇ। ਕਾਫੀ ਸੂਟ ਆ ਰਹੇ ਨੇਗੇ ਮਾਰਕੀਟ ਦੇ ਵਿੱਚ ਜੋ ਕਿ ਸਿੰਥੈਟਿਕ ਬੇਸ ਤੇ ਤਿਆਰ ਹੋਏ ਹੋਏ ਨੇਗੇ। ਉਹਨਾਂ ਦਾ ਫੈਬਰਿਕ ਹੈ ਜੋ ਕਿ ਥੋੜਾ ਜਿਹਾ ਸਿੰਥੈਟਿਕ ਹੈਗਾ। ਇਹ ਆਪਣੇ ਪਿਓਰ ਕੈਮਰਿਕ ਦੀ ਸੂਟ ਰੈਡੀ ਹੋਏ ਹੋਏ ਨੇ। ਸਲਵਾਰ ਦਾ ਵੀ ਕੱਪੜਾ ਜਿਹੜਾ ਪਿਓਰ ਕੈਮਰਿਕ ਹੈ ਤੇ ਸ਼ਰਟ ਦਾ ਵੀ ਕੈਮਰਿਕ ਤੇ ਹੀ ਤਿਆਰ ਹੋਇਆ ਹੋਇਆ। ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ ਜਿਹੜੇ ਆਪਾਂ ਸੂਟ ਰੈਡੀ ਕੀਤੇ ਨੇਗੇ। ਇਹਨਾਂ ਦੀਆਂ ਫੋਟੋ ਆਪਾਂ ਨੇ ਇੰਸਟਾ ਤੇ ਅਪਲੋਡ ਕੀਤੀਆਂ ਹੋਈਆਂ ਨੇਗੀਆਂ। ਇੰਸਟਾ ਦਾ ਪੇਜ ਹੈ ਸਾਡਾ ਅਮਨ ਬੁਟੀਕ ਦੇ ਨਾਮ ਤੇ, ਤੁਸੀਂ ਉਸ ਤੇ ਵੀ ਇਹ ਫੋਟੋਆਂ ਸਾਰੀਆਂ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਇਹਦੇ ਨਾਲ ਇਹ ਬਾਟਮ ਰਹੂਗੀ। ਇਹ ਪ੍ਰਿੰਟ ਹੈ, ਇਹ ਵੀ ਬਹੁਤ ਸੋਹਣਾ ਹੈਗਾ। ਇਸ ਤਰ੍ਹਾਂ ਇਹਦੇ ਨਾਲ ਇਹ ਬਾਟਮ ਹੈ। ਇਸ ਤਰ੍ਹਾਂ ਕਟ ਵਰਕ ਬਣ ਕੇ ਇਸ ਤਰ੍ਹਾਂ ਫਲਾਵਰ ਬਣਿਆ ਹੋਇਆ। ਇਹਦੇ ਨਾਲ ਸ਼ਰਟ ਹੈ। ਦੂਸਰਾ ਡਿਜ਼ਾਈਨ ਆਪਣਾ ਇਹ ਹੈ। ਇਹਦੇ ਵੀ ਇਸ ਤਰ੍ਹਾਂ ਬਾਟਮ ਤੇ ਵਰਕ ਹੈ। ਇਹਦਾ ਬਾਟਮ ਤੇ ਵਰਕ ਰਹੂਗਾ ਇਸ ਤਰ੍ਹਾਂ। ਇਹਦੇ ਨਾਲ ਸ਼ਰਟ ਹੈ। ਅਗਲਾ ਪ੍ਰਿੰਟ ਇਹ ਰਹੂਗਾ। ਇਸ ਤਰ੍ਹਾਂ ਇਹਦੇ ਨਾਲ ਮਜੈਂਟਾ ਕਲਰ ਦੀ ਬਾਟਮ ਤੇ ਵਰਕ ਹੋ ਰਿਹਾ, ਪੂਰੀ ਫਿਨਿਸ਼ਿੰਗ ਨਾਲ ਵਰਕ ਕੀਤਾ ਹੋਇਆ। ਤੁਸੀਂ ਨਾਲ ਨਾਲ ਸਕਰੀਨਸ਼ਾਟ ਲਈ ਜਾਈਓ। ਹਲੋ, ਆ ਵੀ ਪ੍ਰਿੰਟ ਬਹੁਤ ਸੋਹਣਾ ਹੈ। ਇਸ ਤਰ੍ਹਾਂ ਬਾਟਮ ਦੇ ਵਰਕ ਹੈ ਇਹਦਾ ਵੀ। ਪਿਓਰ ਕੈਮਰਿਕ ਦੇ ਸੂਟ ਨੇ, ਸਾਰਿਆਂ ਦਾ ਫੈਬਰਿਕ ਬਹੁਤ ਸੋਹਣਾ ਹੈਗਾ। ਇਹਦੇ ਨਾਲ ਇਸ ਤਰ੍ਹਾਂ ਇਹ ਸ਼ਰਟ ਹੈ, ਇਹ ਬਾਟਮ ਤੇ ਵਰਕ ਹੈ। ਇਹ ਆਪਾਂ ਦੋ ਪੀਸ ਰੈਡੀ ਕੀਤੇ ਨੇਗੇ ਇਹਦੇ ਚ। ਆਪਾਂ ਪਹਿਲਾਂ ਵੀ ਪੀਸ ਦਿਖਾਇਆ ਜੀ ਤੁਹਾਨੂੰ। ਸੇਮ ਆਪਾਂ ਦੋ ਪੀਸ ਰੈਡੀ ਕੀਤੇ ਹੋਏ ਨੇ। ਅਗਲਾ ਪੀਸ ਇਹ ਹੈ। ਆ ਸ਼ਰਟ ਹੈ, ਇਸ ਤਰ੍ਹਾਂ ਇਹਦੇ ਨਾਲ ਬਾਟਮ ਵਰਕ ਹੋਇਆ ਹੋਇਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ।
ਅਗਲਾ ਡਿਜ਼ਾਈਨ ਆਪਣਾ ਇਹ ਹੈ, ਪ੍ਰਿੰਟ ਸ਼ਰਟ, ਇਹ ਬਾਟਮ। ਆ ਵੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ। ਇਸ ਤਰ੍ਹਾਂ ਦਾ ਬਾਟਮ ਦਾ ਵਰਕ ਹੈ। ਇਹਦਾ ਸ਼ਰਟ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਇਹ ਵੀ। ਇਹਦੇ ਬਾਟਮ ਦਾ ਵਰਕ ਹੈ ਵੀ। ਇਹ ਵੀ ਆਪਾਂ ਦੋ ਪੀਸ ਰੈਡੀ ਕੀਤੇ ਨੇਗੇ, ਸੇਮ ਪ੍ਰਿੰਟ 'ਚ, ਸੇਮ ਹੀ ਕਲਰ ਰਹੂਗਾ। ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ ਹੈਗਾ, ਵਾਈਟ ਸ਼ਰਟ ਹੈ, ਇਹ ਬਲੂ ਦਾ ਪ੍ਰਿੰਟ ਬਣਿਆ ਹੋਇਆ ਇਹਦੇ 'ਚ। ਇਸ ਤਰ੍ਹਾਂ ਬਾਟਮ ਦੇ ਵਰਕ ਹੈ। ਇਹ ਵਾਲਾ ਪੀਸ ਵੀ ਬਹੁਤ ਸੋਹਣਾ, ਵਾਈਟ ਬਾਟਮ ਰਹੂਗੀ, ਇਹਦਾ ਪ੍ਰਿੰਟ ਰਹੂਗਾ ਸ਼ਰਟ ਦਾ। ਇਹ ਆਪਣੇ ਕੋਲੇ ਪ੍ਰਿੰਟ ਸੂਟ ਨੇਗੇ, ਤੁਸੀਂ ਇਹ ਵੀ ਆਰਡਰ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ ਇਸ ਤਰ੍ਹਾਂ, ਇਹਦੇ ਤੇ ਵਰਕ ਵੀ ਕਰਾ ਸਕਦੇ ਹੋ ਕਿਸੇ ਤਰ੍ਹਾਂ ਦਾ ਵੀ। ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇਗੇ, ਜਿਨ੍ਹਾਂ ਦਾ ਕਿ ਪ੍ਰਾਈਜ਼ ਹੈ ਕਿ ਸਿਰਫ 600 ਰੁਪਿਆ ਪ੍ਰਾਈਜ਼ ਹੈਗਾ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।